Radha Soami ਜੀ, ਕਲਾਮ ਹਜ਼ਰਤ ਸੁਲਤਾਨ ਬਾਹੂ। ਜੇ ਚੜ੍ਹ ਚੰਨਾ ਤੇ ਕਰ ਰੁਸ਼ਨਾਈ, ਜ਼ਿਕਰ ਕਰੇਂਦੇ ਤਾਰੇ ਹੂ। ਚੜ੍ਹ ਚੰਨਾ ਤੇ ਕਰ ਰੁਸ਼ਨਾਈ, ਜ਼ਿਕਰ ਕਰੇਂਦੇ ਤਾਰੇ ਹੂ। ਗਲੀਆਂ ਦੇ ਵਿੱਚ ਫਿਰਨ ਨਿਮਾਣੇ, ਲਾਲਾਂ ਦੇ ਵਣਜਾਰੇ ਹੂ। ਸ਼ਾਲਾ ਕੋਈ ਨਾ ਥੀਵੇ ਮੁਸਾਫਰ, ਸ਼ਾਲਾ ਕੋਈ ਨਾ ਥੀਵੇ ਮੁਸਾਫਰ, ਕੱਖ ਜਿਨ੍ਹਾਂ ਤੋਂ ਭਾਰੇ ਹੂ। ਤਾੜੀ ਮਾਰ ਉਡਾ ਨਾ ਸਾਨੂੰ, ਆਪੇ ਉੱਡਣ ਹਾਰੇ ਹੂ। ਚੜ੍ਹ ਚੰਨਾ ਤੇ ਕਰ ਰੁਸ਼ਨਾਈ, ਚੜ੍ਹ ਚੰਨਾ ਤੇ ਕਰ ਰੁਸ਼ਨਾਈ, ਤਾਰੇ ਜ਼ਿਕਰ ਕਰੇਂਦੇ ਤੇਰਾ ਹੂ। ਤੇਰੇ ਜਿਹੇ ਚੰਨ ਕਈ ਸੈਂ ਚੜ੍ਹਦੇ, ਤੇਰੇ ਜਿਹੇ ਚੰਨ ਕਈ ਸੈਂ ਚੜ੍ਹਦੇ, ਸੱਜਣਾਂ ਬਾਝ ਹਨੇਰਾ ਹੂ। ਜਿੱਥੇ ਚੰਨ ਅਸਾਡਾ ਚੜ੍ਹਦਾ, ਜਿੱਥੇ ਚੰਨ ਅਸਾਡਾ ਚੜ੍ਹਦਾ, ਓਥੇ ਕਦਰ ਨਹੀਂ ਕੁਝ ਤੇਰਾ ਹੂ।
ਜਿਸ ਦੇ ਕਾਰਨ ਜਨਮ ਗੁਆਇਆ, ਬਾਹੂ ਯਾਰ ਮਿਲੇ ਇੱਕ ਫੇਰਾ ਹੂ। ਜਿਸ ਦੇ ਕਾਰਨ ਜਨਮ ਗੁਆਇਆ, ਬਾਹੂ ਯਾਰ ਮਿਲੇ ਇੱਕ ਫੇਰਾ ਹੂ। ਮੈਂ ਕੋਝੀ ਮੇਰਾ ਦਿਲਬਰ ਸੋਹਣਾ, ਮੈਂ ਕੋਝੀ ਮੇਰਾ ਦਿਲਬਰ ਸੋਹਣਾ, ਕਿਉਂ ਕਰ ਉਸ ਨੂੰ ਭਾਵਾਂ ਹੂ। ਵਿਹੜੇ ਸਾਡੇ ਵੜਦਾ ਨਹੀਂ, ਵਿਹੜੇ ਸਾਡੇ ਵੜਦਾ ਨਹੀਂ, ਭਾਈ ਲੱਖ ਵਸੀਲੇ ਪਾਵਾਂ ਹੂ। ਨਾ ਮੈਂ ਸੋਹਣੀ, ਨਾ ਦੌਲਤ ਪੱਲੇ, ਨਾ ਸੋਹਣੀ, ਨਾ ਦੌਲਤ ਪੱਲੇ, ਕਿਉਂ ਕਰ ਯਾਰ ਮਨਾਵਾਂ ਹੂ। ਦੁੱਖ ਹਮੇਸ਼ਾ ਰਹਿਸੀ ਬਾਹੂ, ਦੁੱਖ ਹਮੇਸ਼ਾ ਇਹ ਰਹਿਸੀ ਬਾਹੂ, ਰੋਂਦੀ ਹੀ ਮਰ ਜਾਵਾਂ ਹੂ। ਮੈਂ ਕੋਝੀ ਮੇਰਾ ਦਿਲਬਰ ਸੋਹਣਾ, ਮੈਂ ਕੋਝੀ ਮੇਰਾ ਦਿਲਬਰ ਸੋਹਣਾ, ਕਿਉਂ ਕਰ ਉਸ ਨੂੰ ਭਾਵਾਂ ਹੂ। ਵਿਹੜੇ ਸਾਡੇ ਵੜਦਾ ਨਹੀਂ, ਲੱਖ ਵਸੀਲੇ ਪਾਵਾਂ ਹੂ। Radha Soami ਜੀ।